ਰੋਡ ਦੀਆਂ ਨੇ, ਜਿੱਥੇ ਇੱਕ ਜੀਪ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ ਔਰ ਇਸ ਅ, ਟੱਕਰ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੋਏ ਨੇ। ਸੋ ਸੀਸੀਟੀਵੀ ਦੀਆਂ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅ, ਗੱਡੀ ਨੂੰ ਵਾਸ਼ਿੰਗ ਸੈਂਟਰ ਦੇ ਵਿੱਚ ਖੜਾ ਕੀਤਾ ਗਿਆ ਸੀ ਔਰ ਵਾਸ਼ਿੰਗ ਸੈਂਟਰ ਦਾ ਕਰਮਚਾਰੀ ਜੋ ਸੀਗਾ ਉਹ ਅ, ਜੀਪ ਲੈ ਕੇ ਬਾਹਰ ਨਿਕਲਿਆ ਸੀ ਔਰ ਇਸੇ ਦੌਰਾਨ ਜੀਪ ਇੰਬੈਲੈਂਸ ਹੋ ਕੇ ਕਈ ਗੱਡੀਆਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਅ, ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਮਹਿਲਾ ਔਰ ਇੱਕ ਬਜ਼ੁਰਗ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਤ- ਤਸਵੀਰਾਂ ਜਿਹੜੀਆਂ ਨੇ ਮਜੀਠਾ ਰੋਡ ਦੀਆਂ ਨੇ। ਅ, ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਅ, ਗੱਡੀ ਜਿਹੜੀ ਹੈ ਵਾਸ਼ਿੰਗ ਸੈਂਟਰ ਤੋਂ ਬਾਹਰ ਇੱਕ ਮੁਲਾਜ਼ਮ ਵੱਲੋਂ ਲਿਆਂਦੀ ਗਈ, ਜੋ ਅ, ਉਸ ਵਾਸ਼ਿੰਗ ਸੈਂਟਰ ਦੇ ਵਿੱਚ ਕੰਮ ਕਰਦਾ ਸੀਗਾ ਔਰ ਜਦੋਂ ਉਸ ਤੋਂ ਗੱਡੀ ਅ, ਕਾਬੂ ਨਹੀਂ ਹੋਈ ਤਾਂ ਉਸਨੇ ਕਈ ਗੱਡੀਆਂ ਨੂੰ, ਪਹਿਲਾਂ ਆਟੋ ਨੂੰ ਟੱਕਰ ਮਾਰਦਾ ਹੈ, ਜਿਸ ਦੇ ਵਿੱਚ ਆਟੋ ਸਵਾਰ ਇੱਕ ਮਹਿਲਾ ਅ, ਜਿਹੜੀ ਹੈ ਹੁੰਦੀ ਹੈ ਔਰ ਨਾਲ ਦੇ ਨਾਲ ਆਟੋ ਚਲਾਉਂਦਾ ਇੱਕ ਡਰਾਈਵਰ ਜਿਹੜਾ ਹੈ, ਦੋਨਾਂ ਨੂੰ ਸੱਟਾਂ ਲੱਗੀਆਂ ਨੇ। ਔਰ ਇਸ ਤੋਂ ਇਲਾਵਾ ਜੋ ਗੱਡੀ ਉੱਥੇ ਖੜੀ ਸੀ ਵਾਸ਼ਿੰਗ ਸੈਂਟਰ ਦੇ ਬਾਹਰ, ਉਸ ਗੱਡੀ ਨੂੰ ਵੀ ਇਸ ਅ, ਜੀਪ ਵੱਲੋਂ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਗੱਡੀ ਬੁਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਈ। ਹਾਲਾਂਕਿ ਗਨੀਮਤ ਰਹੀ ਹੈ ਕਿ ਉਸ ਗੱਡੀ ਦੇ ਵਿੱਚ ਪਰਿਵਾਰ ਮੌਜੂਦ ਨਹੀਂ ਸੀ, ਪਰਿਵਾਰ ਇੱਕ ਸਾਈਡ ਤੇ ਖੜਾ ਸੀਗਾ। ਗੱਡੀ ਵਾਸ਼ਿੰਗ ਕਰਾਉਣ ਦੇ ਲਈ ਉਹ ਉੱਥੇ ਇੱਕ ਪਰਿਵਾਰ ਸਮੇਤ ਬਾਹਰ ਗੱਡੀ ਤੋਂ ਨਿਕਲੇ ਹੋਏ ਸੀ, ਸਾਈਡ ਤੇ ਖੜੇ ਸੀ ਔਰ ਇਸੇ ਦੌਰਾਨ ਇਹ ਭਿਆਨਕ ਹਾਦਸਾ ਵਾਪਰਿਆ ਹੈ। ਪਰ ਇਸ ਹਾਦਸੇ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਨੂੰ ਵੀ ਸੱਟਾਂ ਸੱਟ ਲੱਗੀ ਹੈ। ਨਾਲ ਦੇ ਨਾਲ ਇੱਕ ਬਜ਼ੁਰਗ ਵਿਅਕਤੀ ਜੋ ਆਟੋ ਦੇ ਕੋਲ ਖੜਾ ਸੀ, ਉਤਰਿਆ ਸੀ ਆਟੋ ਤੋਂ, ਅ, ਉਸ ਨੂੰ ਵੀ ਟੱਕਰ ਜਿਹੜੀ ਹੈ ਉਹ ਲੱਗੀ ਹੈ। ਫਿਲਹਾਲ ਅ, ਪੂਰਾ ਮਾਮਲਾ ਮਜੀਠਾ ਰੋਡ Amritsar ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਹਾਦਸਾ ਵਾਪਰਿਆ ਹੈ। ਫਿਲਹਾਲ ਹਾਦਸੇ ਤੋਂ ਬਾਅਦ ਜਿਵੇਂ ਹੀ ਟੱਕਰ ਜਿਹੜੀ ਹੈ ਉਹ ਲੱਗਦੀ ਹੈ ਵੱਖ-ਵੱਖ ਵਾਹਨਾਂ ਨੂੰ, ਤਾਂ ਉਸ ਤੋਂ ਬਾਅਦ ਜੀਪ ਉੱਤੇ ਸਵਾਰ ਦੋਵੇਂ ਵਿਅਕਤੀ ਜਿਹੜੇ ਨੇ ਉਹ ਉੱਥੋਂ ਅ, ਭੱਜ ਜਾਂਦੇ ਨੇ ਔਰ ਜਿਹੜੇ ਰਾਹਗੀਰ ਨੇ ਉਹਨਾਂ ਦੇ ਦੱਸਣ ਮੁਤਾਬਕ ਅ, ਜੋ ਅ, ਗੱਡੀ ਦਾ ਮਾਲਕ ਹੈ ਉਹ ਗੱਡੀ ਨੂੰ ਚਾਬੀ ਲਗਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। ਫਿਲਹਾਲ ਇਨ ਪੂਰੇ ਮਾਮਲੇ ਦੇ ਵਿੱਚ ਜਿਨ੍ਹਾਂ ਦੀਆਂ ਗੱਡੀਆਂ ਨੁਕਸਾਨੀਆਂ ਗਈਆਂ ਨੇ ਔਰ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ, ਉਹ ਕੈਮਰੇ ਸਾਹਮਣੇ ਆਪਣੇ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਕੀ ਕੁਝ ਆਖ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੇਰਾ ਨਾਮ ਸੋਹਣ ਲਾਲ ਹੈ ਜੀ।
ਕਿ ਸਰ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ ਹੈ?
ਅਸੀਂ ਮੈਂ ਮਜੀਠਾ ਰੋਡ ਤੇ ਹੀ ਇੱਥੇ ਹੀ ਰਹਿਣ ਵਾਲੇ ਹਾਂ।
ਤੇ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਇੱਥੇ ਅਹ, ਸਰ, ਜਿਹੜਾ ਤੁਹਾਡੇ ਆਟੋ ਤੇ ਹੋਇਆ, ਕੀ ਗੱਲਬਾਤ ਹੋਈ ਹੈ?
ਤੇ ਮਹਾਰਾਜ ਜੀ, ਅਸੀਂ ਮ- ਸਵਾਰੀ ਲੈ ਕੇ ਆਂਦਾ ਸੀ, ਪਿੱਛੋਂ ਅ, ਗੱਡੀ ਵਾਲਾ ਆਇਆ, ਉਹਨੇ ਗੱਡੀ ਚੁੱਕਤੀ ਆ।
ਹੂੰ ਹੂੰ ਉਹ ਗੱਡੀ ਕਿੰਨੀ ਕੁ ਤੇਜ਼ ਸੀ ਜਿਹੜਾ ਤੁਹਾਡਾ ਇਹਨਾਂ ਕੋਲ ਨੁਕਸਾਨ ਹੋਇਆ, ਕਿੰਨੀ ਕੁ ਤੇਜ਼?
ਉਹ ਤੇ ਮਹਾਰਾਜ ਉਹ ਉਹ ਪਿੱਛੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਦੋ ਗੱਡੀਆਂ ਨੂੰ ਚੁੱਕਦਾ ਕਿੰਨੀ ਤੇਜ਼ ਨਾ ਹੋਏਗਾ।
ਹੂੰ ਗੱਡੀ ਕਿਹੜੀ ਸੀ ਜਿਹਦੇ ਤੁਹਾਡਾ ਜਿਹਦੇ ਜਿਹਨੇ ਮਾਰੀ ਗੱਡੀ ਕਿਹੜੀ ਸੀ?
ਗੱਡੀ ਜੀਪ ਹੈਗੀ ਸੀ, ਆ ਫੋਟੋ ਹੈਗੀ ਮੇਰੀ ਉਹਦੇ ਕੋਲ। ਉਹ ਆਪਣੀ ਜਿਹੜਾ ਮਾਲਕ ਸੀ, ਉਹ ਗੱਡੀ ਗੱਡੀ ਭਜਾ ਕੇ ਲੈ ਗਿਆ।
ਹੂੰ ਹਾਂਜੀ, ਤੁਸੀਂ ਇਹ- ਤੇ ਤੁਸੀਂ ਇੱਥੇ ਸਵਾਰੀ ਲੈ ਕੇ ਜਾ ਰਹੇ ਸੀ?
ਹਾਂਜੀ।
ਹੂੰ ਤੇ ਹੁਣ ਪਤਾ ਲੱਗਾ ਬੰਦਾ ਕਿਹੜਾ ਸੀ ਜਾਂ ਕੀ? ਮੌਕੇ ਤੇ ਪੁਲਿਸ ਆਈ ਹੈ?
ਉਹ ਮ- ਪੁਲਿਸ ਤੇ ਆਈ ਹੈ ਤੇ ਹੁਣ ਉਹ ਕਹਿੰਦੇ ਕਿ ਅਸੀਂ ਅਸੀਂ ਨਹੀਂ ਜਾਣਦੇ ਹੈਗੇ, ਜਿਹੜੇ ਤੋਂ ਗੱਡੀ ਵਾਸ਼ ਕਰਦੇ ਆ, ਕਹਿੰਦੇ ਸਾਡਾ ਬੰਦਾ ਨਹੀਂ ਹੈਗਾ। ਜੇ ਮਹਾਰਾਜ ਉਹਨਾਂ ਦਾ ਬੰਦਾ ਨਹੀਂ ਤੇ ਚਾਬੀ ਕਿੰਜ ਫੜ ਕੇ ਗੱਡੀ ਉਹਨੇ ਚਲਾ ਲਈ? ਹਾਂਜੀ, ਗੱਡੀ ਬਹੁਤ ਤੇਜ਼ ਸੀ ਮਹਾਰਾਜ, ਦਿਖਿਆ ਅਹ ਇੱਕਦਮ ਗੱਡੀਆਂ ਦੋ ਚੁੱਕਤੀਆਂ ਉਹਨੇ ਤੇ ਸਭ ਤੁਸੀਂ ਆਪ ਹੀ ਹਿਸਾਬ ਲਾਓ ਕਿੰਨੀ ਤੇਜ਼ ਹੋਏਗੀ।
ਗੱਡੀ ਤੇਜ਼ ਸੀ? ਤੇਜ਼ ਸੀ ਇਹਦਾ ਮਤਲਬ ਜੀ? ਹੂੰ ਤੁਹਾਡੇ ਸੱਟ ਵਗੈਰਾ ਵੀ ਕਿਤੇ ਲੱਗੀ?
ਮੇਰੇ ਗੋਡੇ ਤੇ ਲੱਗੀ ਹੈ।
ਹੂੰ ਤੇ ਸਵਾਰੀਆਂ ਦੇ ਵੀ ਜਿਹੜੇ ਸਵਾਰੀਆਂ ਵੀ
ਮੇਰੇ ਇੱਕ ਸਵਾਰੀ ਹੈਗੀ ਸੀ, ਉਹਦਾ ਅੰਗੂਠਾ ਫ੍ਰੈਕਚਰ ਹੋ ਗਿਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ? ਮੌਕੇ ਤੇ ਪ੍ਰਸ਼ਾਸਨ ਪਹੁੰਚਿਆ।
ਅਸੀਂ ਇਹੀ ਕਹਿੰਦੇ ਕਿ ਸਾਡੇ ਗਰੀਬ ਬੰਦੇ ਨੂੰ ਇਹ ਗੱਡੀ ਠੀਕ ਕਰਵਾ ਕੇ ਦੇ ਦੇਣ ਬਸ।
ਜੀਪ ਸਿੱਖੀ ਹੈ।
ਹਾਂਜੀ।
ਮੇਰੀ ਗੱਡੀ ਸੇ ਸਾਈਡ ਤੇ ਲਾਈ ਸੀ।
ਅੱਛਾ ਜੀ।
ਦੋ ਮਿੰਟ ਦੋ ਤਿੰਨ ਮਿੰਟ ਹੋਏ, ਮੈਂ ਬਾਹਰ ਹੀ ਖਲੋਤਾ ਸੀ, ਉਹਨਾਂ ਨੂੰ ਵਾਸ਼ਿੰਗ ਵਾਸਤੇ ਗਿਆ ਸੀ। ਇੰਨੀ ਦੇਰ ਚ ਇਹ ਵਾਸ਼ਿੰਗ ਵਾਲੇ ਦਾ ਬੰਦਾ ਹੀ ਸੀ, ਕਿਸੇ ਜੀਪ ਲੈ ਕੇ ਆਇਆ। ਉਹਨੇ ਪਹਿਲੇ ਅੰਕਲ ਆਂਟੀ ਉਡਾਏ, ਦੋ ਬਜ਼ੁਰਗ ਹੈਗੇ ਸੀ, ਉਹਨਾਂ ਨੂੰ ਮਾਰਿਆ ਬੜੀ ਜ਼ੋਰ ਦੀ, ਫਿਰ ਆਟੋ ਵਾਲੇ ਨੂੰ ਮਾਰਿਆ ਤੇ ਮੇਰੀ ਗੱਡੀ ਸਾਈਡ ਤੇ ਲੱਗੀ, ਉਹਨੂੰ ਚੁੱਕ ਕੇ ਵਿਚਕਾਰ ਕਰਤਾ, ਬਿਲਕੁਲ ਸਾਰੀ ਖਰਾਬ ਕਰਤੀ ਹੈ, ਕੰਡਮ ਕਰਤੀ ਹੈ ਗੱਡੀ।
ਖੜੀ ਗੱਡੀ ਤੇ ਗੱਡੀ
ਕਿੱਥੇ ਗੱਡੀ ਜਿਹੜੇ ਗੱਡੀ ਧੋਣ ਵਾਸਤੇ ਆਏ ਸੀ, ਉਹਨਾਂ ਨੂੰ ਸੀਸੀਟੀਵੀ ਕੈਮਰੇ ਦੀਆਂ ਫੋਟੋਆਂ ਖੰਗਾਲੀਆਂ ਜਾ ਸਕਦੀਆਂ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਗੱਡੀ ਤੇਜ਼ ਸੀ ਕਿ ਕੀ ਸੀ ਕਾਰਨ ਜਿਹੜੀ ਗੱਡੀ ਵੱਜੀ?
ਹਾਂਜੀ, ਗੱਡੀ ਉਹਨੇ ਬਹੁਤ ਤੇਜ਼ ਨਾਲ ਇੱਕਦਮ ਖਿੱਚੀ ਉਹਨੇ, ਬਹੁਤ ਸਪੀਡ ਨਾਲ, ਪਰ ਉਹ ਭੱਜ ਹੀ ਗਿਆ, ਪਤਾ ਨਹੀਂ ਲੱਗਿਆ ਸੀ।
ਕੋਈ ਡਰਿੰਕ ਵਗੈਰਾ, ਕੋਈ ਡਰਿੰਕ ਵਗੈਰਾ?
ਇਹਨਾਂ ਦਾ ਹੀ ਬੰਦਾ ਸੀ ਢਿੱਲੋਂ ਵਾਸ਼ਿੰਗ ਵਾਲਿਆਂ ਦਾ।
ਹੂੰ ਹੁਣ ਮੌਕੇ ਤੇ ਪੁਲਿਸ ਆ ਗਈ ਹੈ। ਹੁਣ ਕੀ ਮੰਗ ਕਰਦੇ?
ਹਾਂਜੀ, ਉਹ ਵੀ ਪੰਦਰਾਂ ਮਿੰਟ ਵੀਹ ਮਿੰਟ ਬਾਅਦ ਫੋਨ ਕਰਕੇ, ਦੋ ਚਾਰ ਵਾਰੀ ਫੋਨ ਕੀਤਾ, ਫਿਰ ਆਏ।
ਕਿੰਨਾ ਕੁ ਨੁਕਸਾਨ ਹੋਇਆ ਭਾਈ?
ਨੁਕਸਾਨ ਸਰ ਤੁਸੀਂ ਦੇਖ ਸਕਦੇ ਹੋ, ਗੱਡੀ ਸਾਰੀ ਖਰਾਬ ਕਰਤੀ ਮੇਰੇ ਤੇ। ਹਾਲੇ ਤਾਂ ਦੋ ਮਹੀਨੇ ਹੋਏ ਮੈਂ ਲਿੱਤੀ ਆ।
ਨਵੀਂ ਕਿਹੜੀ ਜਗ੍ਹਾ ਤੋਂ ਵਾਕਿਆ? ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿਹੜੀ ਜਗ੍ਹਾ?
ਮੈਂ ਸਰ ਆ ਰਿਹਾ ਸੀ, ਮੈਡੀਕਲ ਕਲੇਮ ਤੋਂ ਆ ਰਿਹਾ ਸੀ।
ਹੂੰ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਮੇਰੀ ਗੱਡੀ ਦਾ ਸਾਰਾ ਕਲੇਮ ਦਵਾ ਜਾਏ, ਪੈਸੇ ਜੋ ਵੀ ਹੋਇਆ ਨੁਕਸਾਨ ਉਹ ਭਰਿਆ ਜਾਵੇ।
ਉਹਨੇ ਹੋਰ ਵੀ ਕੋਈ ਗੱਡੀਆਂ ਦਾ ਇਸ ਤਰ੍ਹਾਂ ਦਾ ਮਾਰਿਆ ਕਿ ਇਕੱਲੇ?
ਇੱਕ ਸਰ ਆਟੋ ਕੀਤਾ, ਸਾਰਾ ਆਟੋ ਭੰਨਿਆ ਹੋਇਆ।
ਹੂੰ
ਇੱਕ ਜੀਪ ਸੀ, ਉਹ ਨਿਕਲ ਗਈ ਹੈ।
ਹੂੰ ਤੇ ਪਤਾ ਲੱਗਾ ਜਿਹੜੇ ਗੱਡੀ ਚਲਾ ਰਹੇ ਸੀ ਕਿੰਨੇ ਬੰਦੇ ਸੀ ਜਾਂ ਕੀ ਕੋਈ ਕਾਰਨ ਪਤਾ ਲੱਗਾ?
ਦੋ, ਇੱਕ ਜਣਾ ਹੀ ਸੀ, ਕਾਰ ਵਾਸ਼ਿੰਗ ਇਹਨਾਂ ਦਾ ਹੀ ਬੰਦਾ ਸੀ ਸਰ, ਇਹਨਾਂ ਦਾ ਹੀ ਵਰਕਰ ਸੀ, ਉਹ ਮੌਕੇ ਤੇ ਹੀ ਭੱਜ ਗਿਆ ਨਾਲ ਹੀ।
ਹੂੰ
ਇੱਕ ਸੌ ਬਾਰਾਂ ਤੋਂ ਸਾਨੂੰ ਕੰਪਲੇਂਟ ਆਈ ਆ, ਅਸੀਂ ਮੌਕੇ ਤੇ ਆਏ ਆ।
ਹਾਂਜੀ ਹਾਂਜੀ
ਏਰੀਆ ਥਾਣਾ ਸਦਰ ਦਾ ਜੀ।
ਹਾਂਜੀ ਹਾਂਜੀ।
ਤੇ ਡਿਊਟੀ ਅਫਸਰ ਨੂੰ ਨੋਟ ਕਰਵਾਤਾ, ਪਹੁੰਚ ਰਹੇ ਆ। ਅਸੀਂ ਫੁਟੇਜ ਕਢਵਾ ਲਈ ਆ ਜੋ ਐਕਸੀਡੈਂਟ ਹੋਇਆ ਸੀ। ਗੱਡੀਆਂ ਦਾ ਰਸਤਾ ਰੁਕਿਆ ਸੀ, ਗੱਡੀਆਂ ਸਾਈਡ ਤੇ ਕਰਵਾਤੀਆਂ ਤੇ ਡਿਊਟੀ ਅਫਸਰ ਆਉਣ ਲੱਗੇ ਤੇ ਬਣ- ਜੋ ਬਣਦੀ ਕਾਰਵਾਈ ਹੋਊਗੀ।
ਸਰ, ਕਿਹਦੀ ਗਲਤੀ ਮੰਨਦੇ ਹੋ ਤੇ?
ਗਲਤੀ ਕਿਹਦੀ ਮੰਨਦੇ ਜੀ?
ਸਰ, ਮੌਕੇ ਤੇ ਡਿਊਟੀ ਅਫਸਰ ਆ ਰਹੇ ਆ, ਇਨਵੈਸਟੀਗੇਸ਼ਨ ਕਰਨਗੇ, ਪਤਾ ਲੱਗ ਜੂ। ਆਹ ਫੁਟੇਜ ਕਢਾ ਲਈ ਜੋ।
ਪਰ ਜਿਹੜੀ ਗੱਡੀ ਧੋਣ ਵਾਸਤੇ ਦੱਸਿਆ ਜਾ ਰਿਹਾ, ਜਿਹੜੀ ਗੱਡੀ ਧੋਣ ਵਾਸਤੇ ਆਈ, ਉਹਦੀ ਸੀਸੀਟੀਵੀ ਕੈਮਰੇ ਤੁਹਾਡੇ ਕੋਲ ਆਈਆਂ, ਨੰਬਰ ਵੀ ਇੱਥੇ ਉਹਦੇ ਆ ਗਿਆ ਨਾ, ਤੁਸੀਂ ਉਹਨੂੰ ਸੱਦੋ ਉਹਨੂੰ।
ਸਰ, ਚੈੱਕ ਕਰ ਰਹੇ ਆ, ਬੁਲਾ ਰਹੇ ਆ ਜੀ।
ਅੱਛਾ ਜੀ।
ਸਰ, ਪੂਰੇ ਪਰਿਵਾਰ ਨੂੰ ਕੀ ਆਸ਼ਵਾਸਨ ਤੁਹਾਡੇ ਵੱਲੋਂ ਦਵਾਇਆ ਗਿਆ?
ਸਰ, ਉਹ ਜੋ ਵੀ ਡਿਊਟੀ ਅਫਸਰ ਜੋ ਬਣਦੀ ਕਾਰਵਾਈ ਉਹ ਹੋਊਗੀ ਜੀ।